ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੀਆਂ ਭੈਣਾਂ ਨੂੰ ਤੇ ਜੀ ਆਇਆਂ ਨੂੰ ਜੀ punjabi clothes channel ਤੇ। ਤੇ ਹੋਰ ਮੇਰੇ ਭੈਣ ਭਰਾ ਸਾਰੇ ਠੀਕ ਠਾਕ ਹੈ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਵੀਡੀਓ, ਆਪਾਂ ਦਿਖਾ ਰਹੇ ਹਾਂ ਤੁਹਾਨੂੰ, ਇੱਕ ਤਾਂ ਬੁਣਤੀ ਦਿਖਾ ਰਹੇ ਹਾਂ, ਕਿਸੇ ਭੈਣ ਦੀ ਕੋਟੀ ਬਾਹਰੋਂ ਤਿਆਰ ਕੀਤੀ ਆ। ਆ ਦੇਖੋ ਜੀ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਹੈ ਜੀ ਪਿਛਲੀ ਸਾਈਡ, ਦੇਖੋ ਆਪਾਂ ਮੋਢੇ ਮੋਢੇ ਕੱਢ ਕੇ ਰੈਡੀ ਕਰ ਛੱਡੇ ਆ। ਤੇ ਆਹ ਜੀ ਆਪਣੇ ਕੋਲੇ ਇਹ ਬਣਾਉਣੀ ਜੀ ਆਪਾਂ ਕਟਾਂ ਵਾਲੀ ਜਾਕਟ। ਆ ਦੇਖੋ, ਆਹ ਮੋਢਾ ਜੀ ਤੇ ਇਧਰ ਆਪਾਂ ਗਲਾ ਰੈਡੀ ਕਰਤਾ। ਇਹ ਬਣਾਉਣੀ ਹੈ ਜੀ ਆਪਾਂ ਕਟਾਂ ਵਾਲੀ ਜਾਕਟ। ਦੇਖੋ ਜੀ, ਪਤਾ ਲੱਗਦਾ ਐਵੇਂ ਦੀ ਕਟਾਂ ਵਾਲੀ ਜਾਕਟ ਬਣਾਉਣੀ ਹੈ ਜੀ ਇਹ ਆਪਾਂ। ਇੱਕ ਮਿੰਟ, ਆ ਦੇਖੋ ਐਵੇਂ ਪਤਾ ਲੱਗਦਾ ਇਹਦਾ। ਇਹ ਬਣਾਉਣੀ ਜੀ ਆਪਾਂ ਕਟਾਂ ਵਾਲੀ ਜਾਕਟ। ਆਪਣੀ ਇਹ ਸਾਰੀ ਬਣ ਕੇ ਰੈਡੀ ਹੋ ਗਈ ਹੈ, ਬਸ ਥੋੜੀ ਜਿਹੀ ਇੱਕ ਬਾਜੂ ਰਹਿੰਦੀ ਹੈ ਬਣਾਉਣ ਵਾਲੀ। ਤੇ ਜੇ ਕੋਈ ਕਟਾਂ ਵਾਲੀ ਕੋਟੀ ਹੈ ਜੀ ਇਹ, ਸੌਰੀ ਜਾਕਟ ਨਹੀਂ ਕੋਟੀ ਆ, ਜੇ ਇਹ ਕਿਸੇ ਇਹੋ ਜਿਹੀ ਕੋਟੀ ਕਿਸੇ ਭੈਣ ਨੇ ਬਣਾਉਣੀ ਹੋਵੇ ਤਾਂ ਜ਼ਰੂਰ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਆਪਾਂ ਜੀ ਇੱਕ ਬਣਾਉਣਾ ਬਲੌਜ ਵਰਧਮਾਨ ਪਸ਼ਮ ਦਾ, ਆਪਾਂ ਇੱਕ ਬਣਾਉਣਾ ਜੀ ਬਲੌਜ ਵਰਧਮਾਨ ਪਸ਼ਮ ਦਾ। ਕਲਰ ਜੀ ਇਹ ਕਰੀਮ ਜਿਹਾ, ਉਹ ਭੈਣ ਨੇ ਕਿਹਾ ਸੀਗਾ ਵੀ ਲਾਈਟ ਜਿਹਾ ਕਲਰ ਬਣਾ ਲਿਓ ਜਿਹੜਾ ਤੁਹਾਨੂੰ ਪਸੰਦ ਹੋਇਆ, ਤੇ ਮੈਨੂੰ ਇਹੀ ਕਲਰ ਪਸੰਦ ਆਇਆ। ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇਹ ਬੁਣਤੀ ਪਊਗੀ ਹੁਣ ਤਾਂ ਇਹਦੇ ਵਿੱਚ ਵੈਸੇ, ਤੇ ਫਿਰ ਇਹਦੇ ਵਿੱਚ ਫਲਾਵਰ ਬਣਨਗੇ, ਤੇ ਉਹ ਆਪਾਂ ਪਾਵਾਂਗੇ ਫਲਾਵਰ ਇਹਦੇ ਵਿੱਚ ਮਜੈਂਟਾ ਤੇ ਬਲੈਕ ਕਲਰ ਦੇ, ਬਹੁਤ ਸੋਹਣੇ ਲੱਗਣਗੇ ਮਜੈਂਟਾ ਤੇ ਬਲੈਕ ਕਲਰ। ਜਦੋਂ ਬਣ ਕੇ ਰੈਡੀ ਹੋ ਗਿਆ ਫਿਰ ਤੁਹਾਨੂੰ ਆਪਾਂ ਦਿਖਾਵਾਂਗੇ ਜ਼ਰੂਰ। ਤੇ ਇੱਕ ਆਪਾਂ ਬਣਾਉਣਾ ਜੀ ਇਹਦੇ ਵਿੱਚ ਵਾਈਟ ਕਲਰ ਦਾ, ਇਸੇ ਦੇ ਵਿੱਚ ਇੱਕ ਆਪਾਂ ਵਾਈਟ ਕਲਰ ਦਾ ਬਣਾਉਣਾ ਬਲੌਜ, ਇਹਦੇ ਵਿੱਚ ਵੀ ਆਪਾਂ ਮਜੈਂਟਾ ਤੇ ਬਲੈਕ ਹੀ ਪਾਉਣਾ ਤੇ ਇਹਦੇ ਵਿੱਚ ਵੀ ਮਜੈਂਟਾ ਤੇ ਬਲੈਕ ਪਾਉਣਾ। ਤੇ ਬਹੁਤ ਵਧੀਆ ਆਹ ਪਸ਼ਮ ਹੈ ਜੀ ਵਰਧਮਾਨ ਦੀ, ਆਪਾਂ ਨੂੰ ਸੱਤਰ ਦਾ ਗੋਲਾ ਲਾਇਆ। ਤੇ ਜੇ ਕਿਸੇ ਮੇਰੀ ਭੈਣ ਨੇ ਇਸ ਤਰ੍ਹਾਂ ਦੇ ਬਲੌਜ ਜਾਕਟਾਂ ਬਣਾਉਣੀਆਂ ਹੋਣ ਤਾਂ ਜ਼ਰੂਰ ਮੇਰੇ ਨਾਲ ਕੰਟੈਕਟ ਕਰਿਓ ਤੁਸੀਂ, ਤੇ ਬਣਾ ਸਕਦੇ ਹੋ ਜ਼ਰੂਰ। ਤੇ ਇੱਕ ਜੀ ਤੁਹਾਨੂੰ ਦਿਖਾ ਰਹੇ ਆਪਾਂ ਤੇਜ਼ਾਬ ਦੀ ਦਵਾਈ।
ਅਤੇ ਬਈ ਮੈਨੂੰ ਬਹੁਤ ਵੇਖੋ ਤੇਜ਼ਾਬ ਰਹਿੰਦਾ ਸੀਗਾ, ਮੈਂ ਪਹਿਲਾਂ ਵੀ ਵੀਡੀਓ ਪਾ ਚੁੱਕੀ ਹਾਂ ਤੇਜ਼ਾਬ ਬਾਰੇ, ਅਤੇ ਬਹੁਤ ਮੈਂ ਦਵਾਈ ਖਾ ਲਈ ਸੀ ਤੇਜ਼ਾਬ ਦੀ। ਅਤੇ ਮੈਂ ਬਈ ਜਿਹੜੇ ਤੇਜ਼ਾਬ ਵਾਲੇ ਕੈਪਸੂਲ ਹੁੰਦੇ ਆ ਨਾ, ਮੈਂ ਰੋਜ਼ ਦੇ ਦੋ ਦੋ ਤਿੰਨ ਤਿੰਨ ਕੈਪਸੂਲ ਖਾ ਜਾਂਦੀ ਸੀ ਵੀ ਮੇਰਾ ਚਿੱਤ ਠੀਕ ਰਹੇ, ਪਰ ਮੈਨੂੰ ਨਹੀਂ ਫਰਕ ਪੈਂਦਾ ਸੀ। ਕੁਛ ਚਿਰ ਮੈਂ ਠੀਕ ਰਹਿੰਦੀ ਤਾਂ ਫਿਰ ਮੇਰਾ ਉਹੀ ਬਸ ਉਵੇਂ ਮੈਨੂੰ ਤੇਜ਼ਾਬ ਆਉਣਾ ਸਟਾਰਟ ਹੋ ਜਾਂਦਾ ਸੀ। ਤਾਂ ਬਈ ਮੈਂ ਬਹੁਤ ਸ਼ੀਸ਼ੀਆਂ ਵੀ ਪੀਤੀਆਂ ਤੇਜ਼ਾਬ ਵਾਲੀਆਂ, ਠੰਡੀਆਂ ਸ਼ੀਸ਼ੀਆਂ ਕਿ ਤੇਜ਼ਾਬ ਤੋਂ ਉਹ ਪੀ ਲਓ, ਮੈਂ ਉਹ ਵੀ ਪੀਤੀਆਂ ਬਈ, ਉਹਨਾਂ ਨਾਲ ਵੀ ਮੈਨੂੰ ਕੋਈ ਫਰਕ ਨਹੀਂ ਪਿਆ। ਹੋਰ ਵੀ ਮੈਂ ਗੋਲੀਆਂ ਬਹੁਤ ਖਾਧੀਆਂ, ਮੈਨੂੰ ਬਿਲਕੁਲ ਨਹੀਂ ਫਰਕ ਪਿਆ। ਤਾਂ ਜਦੋਂ ਮੈਂ ਫਿਰ ਉਹ ਮੈਨੂੰ ਮੇਰੇ ਕਿਸੇ ਵੀਰੇ ਨੇ ਦੱਸਿਆ, ਕਹਿੰਦਾ ਬਈ ਜੇ ਤੈਨੂੰ ਤੇਜ਼ਾਬ ਰਹਿੰਦਾ ਤਾਂ ਤੂੰ ਵੀ ਆਹ ਦਵਾਈ ਪੀ ਅਤੇ ਠੀਕ ਹੋ ਜਾਏਂਗੀ। ਫਿਰ ਮੈਨੂੰ ਉਹਨੇ ਵੀਰੇ ਨੇ ਦਵਾਈ ਲਿਖ ਕੇ WhatsApp ਕਰਤੀ ਅਤੇ ਉਹ ਦਵਾਈ ਜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਕਈ ਵਾਰ ਕਿਸੇ ਮੇਰੇ ਭੈਣ ਭਰਾ ਨੂੰ ਵੀ ਤੇਜ਼ਾਬ ਦੀ ਬਹੁਤ ਸ਼ਿਕਾਇਤ ਰਹਿੰਦੀ ਹੈ, ਖਬਰਾਂ ਕੋਈ ਮੇਰੇ ਵਾਂਗੂ ਕਿੰਨਾ ਕੁ ਕੋਈ ਦੁਖੀ ਹੈ ਤੇਜ਼ਾਬ ਤੋਂ, ਤਾਂ ਤੁਸੀਂ ਆਹ ਜਿਹੜੀ ਦਵਾਈ ਮੈਂ ਵਰਤੀ ਹੈ ਤੁਸੀਂ ਇਹ ਜ਼ਰੂਰ ਵਰਤਿਓ। ਆਹ ਦੇਖੋ ਜੀ, ਆਹ ਹੈ ਪੀਣ ਵਾਲੀ ਸ਼ੀਸ਼ੀ। ਬਈ ਪਤਾ ਨਹੀਂ ਨੰਬਰ ਤੁਹਾਨੂੰ ਦਿਸਦੇ ਕਿ ਨਹੀਂ, ਚਮਕ ਜੀ ਪੈਂਦੀ ਆ। ਆਹ ਹੈ ਜੀ ਪੀਣ ਵਾਲੀ ਸ਼ੀਸ਼ੀ। ਐਂ ਤਾਂ ਮੈਨੂੰ ਪਤਾ ਨਹੀਂ ਬਈ ਇਹ ਕਿੰਨੇ ਦੀ ਆਈ ਹੈ, ਮੈਂ ਨਹੀਂ ਪੁੱਛਿਆ ਰੇਟ ਇਹਨਾਂ ਨੂੰ। ਇਹ ਤਾਂ ਤੇਜ਼ਾਬ ਵਾਲੀ ਸ਼ੀਸ਼ੀ ਹੈ ਜੀ। ਇੱਕ ਆਪਣੇ ਆਉਂਦੀ ਹੁੰਦੀ ਹੈ ਜਿਵੇਂ ਪਿੰਕ ਜਿਹੇ ਕਲਰ ਵਿੱਚ ਸੰਘਣੀ ਜਿਹੀ ਦਵਾਈ, ਉਹੀ ਦਵਾਈ ਹੈ ਜੀ ਇਹ। ਅਤੇ ਇਹਦਾ ਕਲਰ ਵਿੱਚੋਂ ਬਾਵਾ ਜਿਹਾ ਕਲਰ ਹੈ ਇਸ ਦਵਾਈ ਦਾ, ਅਤੇ ਬਹੁਤ ਵਧੀਆ ਦਵਾਈ ਹੈ ਇਹ ਬਈ। ਰੋਟੀ ਖਾਣ ਤੋਂ ਇਹ ਅੱਧਾ ਘੰਟਾ ਪਹਿਲਾਂ ਲੈਣੀ ਹੈ ਦਵਾਈ। ਅਤੇ ਆਹ ਗੋਲੀ ਜੀ, ਆਹ ਦੇਖੋ, ਆਹ ਗੋਲੀ ਹੈ ਜੀ ਅਤੇ ਆਹੀ ਦਵਾਈ ਆ। ਅਤੇ ਮੈਂ ਬਿਲਕੁਲ ਠੀਕ ਆ। ਬਸ ਮੈਂ ਸ਼ੁਰੂ 'ਚ ਜਦੋਂ ਸ਼ਾਮ ਨੂੰ ਮੈਂ ਇੱਕ ਟਾਈਮ ਲਈ ਤਾਂ ਮੈਨੂੰ ਉਹਦੀ ਫਰਕ ਪੈ ਗਿਆ, ਅਤੇ ਜਾਂ ਮੈਂ ਕੱਲ੍ਹ ਦੋ ਟਾਈਮ ਲਈ, ਅੱਜ ਮੇਰਾ ਚੌਥਾ ਟਾਈਮ ਹੈ ਇਸ ਦਵਾਈ ਦਾ, ਅਤੇ ਬਿਲਕੁਲ ਮੈਂ ਠੀਕ ਹਾਂ ਬਈ। ਅਤੇ ਮੇਰਾ ਭੈਣ ਭਰਾ ਨੂੰ ਕਿਸੇ ਨੂੰ ਵੀ ਤਕਲੀਫ ਹੈ ਅਤੇ ਜ਼ਰੂਰ ਤੁਸੀਂ ਆਹ ਦਵਾਈ ਜ਼ਰੂਰ ਵਰਤ ਕੇ ਦੇਖਿਓ, ਬਹੁਤ ਵਧੀਆ ਦਵਾਈ ਹੈ ਬਈ ਤੇਜ਼ਾਬ ਦੀ। ਮੈਂ ਬਈ ਜੀਰਾ, ਕਹਿੰਦੇ ਜੀਰਾ ਲਿਆ ਕਰੋ ਤਲੀ, ਮੈਂ ਜੀਰਾ ਵੀ ਬਹੁਤ ਖਾਧਾ, ਜਮੈਣ ਵੀ ਮੈਂ ਭਿਉਂ ਕੇ ਬਹੁਤ ਲਈ। ਤਾਂ ਹੋਰ ਦੱਸਦੇ ਹੁੰਦੇ ਆਹ ਮਿਸਰੀ ਅਤੇ ਔਲਿਆਂ ਦਾ ਚੂਰਨ, ਔਲਿਆਂ ਦੇ ਚੂਰਨ ਸੋਰੀ, ਹਾਂ, ਉਹ ਵੀ ਮਿਕਸ ਕਰਕੇ ਮੈਂ ਲਿਆ, ਪਰ ਮੈਨੂੰ ਨਹੀਂ ਫਰਕ ਪਿਆ। ਮੈਂ ਬਹੁਤ ਕੁਛ ਹੀ ਵਰਤਿਆ ਤੇਜ਼ਾਬ ਤੋਂ, ਮੈਨੂੰ ਬਿਲਕੁਲ ਨਹੀਂ ਫਰਕ ਪਿਆ। ਅਤੇ ਬਈ ਮੈਂ ਠੰਡੀ ਲੱਸੀ ਬਣਾ ਬਣਾ ਪੀਣ ਲੱਗ ਗਈ, ਚਾਹ ਮੈਂ ਬਿਲਕੁਲ ਬੰਦ ਕਰਤੀ ਸੀਗੀ। ਅਤੇ।
ਗੰਨੇ ਦਾ ਜੂਸ ਮੈਂ ਪੀਣਾ ਸ਼ੁਰੂ ਕਰਤਾ ਸੀ, ਬਸ ਪਰ ਗੰਨੇ ਦੇ ਜੂਸ ਨਾਲ ਵੀ ਕੇਰਾਂ ਠੰਡ ਪੈ ਜਾਂਦੀ ਸੀਗੀ ਅਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ ਸੀਗਾ ਗੰਨੇ ਦੇ ਜੂਸ ਨਾਲ। ਤਾਂ ਮੈਂ ਠੰਡੀ ਲੱਸੀ ਦੁੱਧ ਵਾਲੀ ਸਟਾਰਟ ਕਰਤੀ, ਉਹਦੇ ਨਾਲ ਠੰਡੀਆਂ ਚੀਜ਼ਾਂ ਨਾਲ ਮੈਨੂੰ ਜ਼ੁਕਾਮ ਲੱਗਿਆ ਪਿਆ ਹੁਣ। ਅਤੇ ਆਹ ਦਵਾਈ ਨਾਲ ਬਈ ਮੈਂ ਹੁਣ ਦੋ, ਇੱਦੂ ਪਹਿਲਾਂ ਮੈਂ ਦੋ ਟਾਈਮ ਦੋ ਵਾਰੀ ਚਾਹ ਪੀ ਲਈ ਅਤੇ ਦੋ ਵਾਰੀ ਮੈਂ ਹੋਰ ਪੀ ਲੂੰਗੀ ਆਥਣ ਨੂੰ। ਅਤੇ ਕਿਤੇ ਮੈਂ ਬਈ ਇੱਕ ਵਾਰੀ ਵੀ ਚਾਹ ਨਹੀਂ ਪੀਂਦੀ ਸੀ, ਕਿਉਂਕਿ ਦਿਨ ਵੱਡੇ ਵੱਡੇ ਆ, ਭੁੱਖ ਤਾਂ ਲੱਗਦੀ ਹੈ ਅਤੇ ਸਾਰਾ ਦਿਨ ਤਾਂ ਰੋਟੀ ਵੀ ਨਹੀਂ ਖਾਧੀ ਜਾਂਦੀ, ਰੋਟੀ ਤਾਂ ਮੈਂ ਵੈਸੇ ਹੀ ਘੱਟ ਖਾਂਦੀ ਹਾਂ। ਅਤੇ ਆਹ ਦਵਾਈ ਨਾਲ ਬਈ ਮੈਂ ਬਹੁਤ ਠੀਕ ਆ। ਕੋਈ ਵੀ ਮੇਰਾ ਭੈਣ ਭਰਾ ਇਹ ਦਵਾਈ, ਕਿਸੇ ਨੂੰ ਤਕਲੀਫ ਹੋਵੇ ਤਾਂ ਜ਼ਰੂਰ ਤੁਸੀਂ ਵਰਤ ਕੇ ਦੇਖਿਓ, ਇਹ ਦਵਾਈ ਬਹੁਤ ਵਧੀਆ ਚੀਜ਼ ਆ ਤੇਜ਼ਾਬ ਤੋਂ। ਅਤੇ ਜ਼ਰੂਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਜੇ ਕਿਸੇ ਮੇਰੇ ਭੈਣ ਭਰਾ ਨੂੰ ਤਕਲੀਫ ਹੈ ਤੇਜ਼ਾਬ ਦੀ, ਤਾਂ ਕਿਸੇ ਨੇ ਇਹ ਦਵਾਈ ਵਰਤੀ ਤਾਂ ਜ਼ਰੂਰ ਦੱਸਿਓ ਤੁਸੀਂ ਮੈਨੂੰ ਕਮੈਂਟ ਕਰਕੇ ਵੀ ਹਾਂ ਵੀ ਇਹ ਦਵਾਈ ਬਹੁਤ ਵਧੀਆ ਹੈ, ਵਰਤ ਕੇ ਦੇਖਿਓ ਜੀ ਇਹ ਦਵਾਈ ਤੁਸੀਂ ਜ਼ਰੂਰ। ਅਤੇ ਕਮੈਂਟ ਕਰਕੇ ਦੱਸਿਓ ਮੈਨੂੰ ਵੀ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ। ਮੈਂ ਵਧੀਆ ਇਸੇ ਤਰ੍ਹਾਂ ਹੀ ਆਪਦੇ ਹੱਸਦੀ ਖੇਡਦੀ ਵੀਡੀਓ ਪਾਉਂਦੀ ਰਵਾਂ ਅਤੇ ਪਰਮਾਤਮਾ ਮੈਨੂੰ ਤੰਦਰੁਸਤੀ ਦੇਵੇ ਅਤੇ ਮੈਂ ਆਪਦੇ ਕੰਮਾਂ ਧੰਦਿਆਂ ਦੇ ਵਿੱਚ ਕਾਮਯਾਬ ਹੋਵਾਂ ਅਤੇ ਮੇਰੇ ਭੈਣ ਭਰਾਵਾਂ ਨੂੰ ਦੱਸਦੀ ਰਵਾਂ, ਵੀਡੀਓ ਪਾਉਂਦੀ ਰਵਾਂ। ਇਸੇ ਤਰ੍ਹਾਂ ਹੀ ਬਈ ਮੈਂ ਆਪਦੀ ਸਿਹਤ ਬਾਰੇ ਵੀ ਦੱਸਦੀ ਰਵਾਂ ਵੀ ਮੈਂ ਠੀਕ ਹਾਂ ਅਤੇ ਮੈਂ ਆਪਦੇ ਕਾਰੋਬਾਰ ਬਾਰੇ ਵੀ ਵੀਡੀਓ ਪਾਉਂਦੀ ਰਵਾਂ। ਅਤੇ ਜ਼ਰੂਰ ਤੁਸੀਂ ਮੇਰੇ ਭੈਣ ਭਰਾਵਾਂ ਨੇ ਮੇਰੀ ਵੀਡੀਓ ਜ਼ਰੂਰ ਦੇਖਣੀ, ਵਧੀਆ ਕਮੈਂਟ ਕਰਨੇ, ਲਾਈਕ ਕਰਨਾ, ਚੈਨਲ ਨੂੰ ਮੇਰੇ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਅਤੇ ਜੇ ਕਿਸੇ ਮੇਰੀ ਭੈਣ ਨੂੰ ਕੋਟੀਆਂ, ਸਵੈਟਰਾਂ, ਜਾਕਟਾਂ ਦੀ ਲੋੜ ਹੋਵੇ ਤਾਂ ਜ਼ਰੂਰ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਅਤੇ ਜੀ ਮੇਰੀ ਵੀਡੀਓ ਸ਼ੇਅਰ ਲਾਈਕ ਜ਼ਰੂਰ ਕਰਨੀ ਅਤੇ ਮੈਨੂੰ ਮੇਰੀਆਂ ਭੈਣਾਂ ਨੇ ਜ਼ਰੂਰ ਸਹਿਯੋਗ ਦੇਣਾ। ਅਤੇ ਕਈ ਵਾਰੀ ਬਈ ਬੋਲਣ ਦੇ ਵਿੱਚ ਗਲਤੀ ਰਹਿ ਜਾਂਦੀ ਆ ਤਾਂ ਜ਼ਰੂਰ ਤੁਸੀਂ, ਮੈਂ ਸੋਥੋਂ ਸੌਰੀ ਮੰਗਦੀ ਹਾਂ। ਠੀਕ ਜੀ, ਓਕੇ।